ਕੀ ਨਾਮ ਹੈ ਵੀਰ ਆਪਣਾ?
ਮਨਦੀਪ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ ਜਿਹੜੀ ਇਹ ਤੁਹਾਡੇ ਤੋਂ ਲੁੱਟ ਹੋਈ ਹੈ?
ਪੈਸੇ ਸੀਗੇ ਜੀ, ਵੀਹ ਲੱਖ ਰੁਪਈਆ ਖੋਹ ਕੇ ਲੈ ਗਏ।
ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਚੱਲਿਆ ਸੀਗਾ?
ਘਰੇ ਲੈ ਕੇ ਚੱਲੇ ਸੀਗੇ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਸਾਡਾ ਇਮੀਗ੍ਰੇਸ਼ਨ ਦਾ ਕੰਮ।
ਹੈਂ?
ਇਮੀਗ੍ਰੇਸ਼ਨ ਦਾ ਕੰਮ।
ਇਮੀਗ੍ਰੇਸ਼ਨ ਦਾ। ਇਹ ਪੈਸੇ ਇਮੀਗ੍ਰੇਸ਼ਨ ਦੇ ਸੀ?
ਨਹੀਂ, ਇੱਥੋਂ ਬਾਈ ਦੀ ਦੁਕਾਨ ਆ ਪਲਾਈਵੁੱਡ ਦੀ, ਉਹਨਾਂ ਦੀ ਉਹਨਾਂ ਤੋਂ ਲੈ ਕੇ ਆਏ ਸੀ ਪੇਮੈਂਟ।
ਅੱਛਾ।
ਹਾਂਜੀ।
ਤੇ ਉਥੋਂ ਦੁਕਾਨ ਤੋਂ ਕਿੱਥੇ ਲੈ ਕੇ ਚੱਲੇ ਸੀ?
ਘਰੇ ਹੀ ਲੈ ਕੇ ਚੱਲੇ ਸੀ।
ਘਰੇ ਲੈ ਕੇ ਚੱਲੇ ਸੀਗੇ। ਤਾਂ ਪਤਾ ਲੱਗਿਆ ਕੌਣ ਸੀਗੇ ਬੰਦੇ ਉਹ ਜਿਹੜੇ ਤੇਰੇ ਮਗਰ ਲੱਗੇ?
ਨਹੀਂ, ਆਇਆ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਕਿਹੋ ਜਿਹੇ ਹੁਲ- ਹੁਲੀਏ ਦੇ ਬੰਦੇ ਸੀਗੇ?
ਨਿਹੰਗ ਸਿੰਘ ਬੰਦੇ ਸੀਗੇ ਜੀ, ਸਾਰੇ ਚੋਲੇ ਪਾਏ ਹੋਏ ਸੀ ਉਹਨਾਂ ਦੇ। ਜਣੇ ਉਤਰੇ ਦੋ ਆ ਜੀ ਸ਼ਾਇਦ, ਬਾਕੀ ਇਹ ਸਾਰੇ ਲੋਕ ਕਹਿੰਦੇ ਆ ਇੱਥੇ ਆਸੇ-ਪਾਸੇ ਜਿੰਨਾ ਨੇ ਦੇਖਿਆ, ਉਹ ਕਹਿੰਦੇ ਵੀ ਚਾਰ ਜਣੇ ਸੀਗੇ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ ਇਹ?
ਦੋ ਸਾਲ ਹੋ ਗਏ ਜੀ ਘੱਟੋ ਘੱਟ।
ਦੋ ਸਾਲ ਹੋ ਗਏ।
ਗੱਡੀ ਕਿਹੜੀ ਸੀ ਵੀਰੇ?
ਐਗਜ਼ੈਲੋ ਗੱਡੀ ਸੀ।
ਅੱਛਾ।
ਹਥਿਆਰ ਦਾ ਕੁਝ ਤੁਹਾਨੂੰ ਲੱਗਿਆ ਵੀ ਹੈ ਸੀ ਹਥਿਆਰ?
ਪਿਸਟਲ ਸੀਗਾ ਵੀਰੇ ਇੱਕ ਦਾ।
ਪਿਸਟਲ ਸੀਗਾ, ਹੈ ਨਾ?
ਤੁਹਾਡੇ
ਅੱਛਾ ਭਾਜੀ, ਜਦੋਂ ਟੱਕਰ ਮਾਰੀ ਸੀਗੀ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਟੱਕਰ ਕਿਉਂ ਮਾਰੀ ਹੈ ਬਾਈ, ਕਿਉਂ, ਕੀ ਗੱਲ?
ਕੋਈ ਲੜਾਈ ਝਗੜਾ ਹੋਇਆ ਤੁਹਾਡਾ ਪਹਿਲਾਂ?
ਇਹਨਾਂ ਤਾਂ ਵੀਰੇ ਸਾਨੂੰ ਤਾਂ ਵੀਰੇ ਪਤਾ ਹੀ ਨਹੀਂ ਲੱਗਿਆ ਗੱਲ ਦਾ। ਸਾਡੇ ਤਾਂ ਇੱਥੇ ਜੋ ਟੱਕਰ ਮਾਰੀ, ਉਹ ਗਾਲਾਂ ਜਿਹੀਆਂ ਦੇਣ ਲੱਗ ਗਏ। ਅਸੀਂ ਸਕੂਟਰੀ ਸਾਈਡ ਤੇ ਕੀਤੀ, ਉਹਨਾਂ ਨੇ ਦੁਬਾਰੇ ਫੇਰ ਟੱਕਰ ਮਾਰੀ, ਉਹ ਉੱਥੇ ਅਸੀਂ ਡਿੱਗ ਪਏ।
ਤੁਸੀਂ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ ਵੀਰੇ।
ਅੱਛਾ, ਚਾਬੀ ਵੀ ਤੁਹਾਡੀ ਐਕਟਿਵਾ ਨਾਲ ਲੈ?
ਹਾਂ, ਉਹ ਕਿੱਟ ਵੀ ਲੈ ਗਏ ਖੋਹ ਕੇ ਤੇ ਚਾਬੀ ਵੀ ਲੈ ਗਏ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਆ ਵੀਰੇ।
ਬਾਈ ਜੀ, ਕੀ ਗੱਲਬਾਤ ਹੋਈ ਹੈ ਜੀ?
ਨਿੱਕੂ। ਇਹ ਦੋ ਜਣੇ ਸੀ ਮੁੰਡੇ, ਸਕੂਟਰੀ ਤੇ ਪਿੱਛੋਂ ਆ ਰਹੇ ਸੀ। ਪਿੱਛੋਂ ਯੈਲੋ ਗੱਡੀ ਸੀ ਉਹਨਾਂ ਕੋਲ। ਉਹਨੇ ਦੋ ਤਿੰਨ ਵਾਰੀ ਪਿੱਛੇ ਮਾਰੀ ਉਹਨਾਂ ਦੇ, ਟੱਕਰ ਟੁੱਕਰ ਮਾਰੀ। ਜਦੋਂ ਉਹ ਇੱਧਰ ਵੜ ਗਏ ਮੁੰਡੇ ਆ ਗਲੀ 'ਚ, ਠੀਕ ਹੈ, ਜਦੋਂ ਉਹਨਾਂ ਨੇ ਉਹਨਾਂ ਦੀ ਸਕੂਟਰੀ ਚਾਬੀ ਕੱਢ ਲਈ ਬਈ, ਤੇ ਉਸ ਤੋਂ ਬਾਅਦ ਉਹਨਾਂ ਨੇ ਵੈਪਨ ਕੱਢਿਆ, ਛੋਟਾ ਜਿਹਾ ਕੱਟਾ ਸੀ ਉਹਨਾਂ ਕੋਲ, ਉਹ ਡਿੱਗ ਗਿਆ ਮੁੰਡਾ ਬਚਾ ਦੇ ਮਾਰੇ। ਉਹਨਾਂ ਨੇ ਬੈਗ ਖੋਇਆ ਉਹਨਾਂ ਕੋਲ, ਕਾਲੇ ਕਲਰ ਦਾ ਨੋਟਾਂ ਦਾ ਭਰਿਆ ਹੋਇਆ ਸੀ, ਉਹ ਖੋ ਕੇ ਭੱਜ ਗਏ ਗੋਨਿਆਣਾ ਰੋਡ ਨੂੰ।
ਤੁਸੀਂ ਮੌਕੇ ਤੇ ਸੀਗੇ?
ਮੌਕੇ ਤੇ ਸੀ ਬਈ ਮੈਂ ਜਮਾ, ਮੇਰੀ ਸਕੂਟਰੀ ਉਹ ਖੜੀ। ਉਹਨਾਂ ਨੇ ਸਲੋ ਜਦੋਂ ਕੱਢਣ ਲੱਗੇ, ਉਹ ਮੁੰਡਾ ਅੱਗੇ ਡਿੱਗ ਗਿਆ ਬਲੈਕ ਟੀ-ਸ਼ਰਟ ਵਾਲਾ, ਬਚਾ ਦੇ ਮਾਰੇ ਉਹ ਬੈਗ ਖੋ ਕੇ ਭੱਜ ਗਏ ਬਈ।
ਅੱਛਾ, ਜੇ ਗੱਲ ਕਰੀਏ ਕਿੰਨੇ ਵਿਅਕਤੀ ਸੀਗੇ?
ਚਾਰ ਜਣੇ ਸੀ ਬਈ, ਨਿਹੰਗ ਸੀ।
ਚਾਰ ਜਣੇ ਸੀ, ਨਿਹੰਗ ਸੀਗੇ?
ਹਾਂ, ਹਾਂਜੀ ਹਾਂਜੀ।
ਨਿਹੰਗ ਬਾਣੇ 'ਚ ਸੀ?
ਹਮ, ਨੀਲੇ ਪਾਏ ਹੋਏ ਸੀ ਉਹਨਾਂ ਦੇ ਕੱਪੜੇ ਬਈ। ਯੈਲੋ ਗੱਡੀ ਸੀ ਬਈ, ਉੱਚੀ ਜੀ, ਕਰੀਮ ਕਲਰ ਦੀ ਗੱਡੀ ਤੇ, ਹਾਂ।
ਅੱਛਾ, ਗੱਡੀ 'ਚ ਆਏ ਸੀ? ਤੇ ਜਿਹੜੇ ਲੁੱਟ ਹੋਈ ਆ ਉਹ ਕੁੱਤ
ਉਹ ਸਕੂਟਰੀ ਤੇ ਸੀ ਬਈ।
ਇਹ ਥੋੜੀ ਦੇਰ ਪਹਿਲਾਂ, ਦਸ ਪੰਦਰਾਂ ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ ਵੀਹ ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਅਹ, ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਅਹ, ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਅਹ, ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਇੱਥੋਂ ਫਰਾਰ ਹੋ ਗਏ।
ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀਆਂ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿੰਨੇ
ਇਹਨਾਂ ਨੇ ਕੁਝ ਦੱਸਿਆ
ਸਰ, ਐਡੀ
ਵਜੇ ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ?
ਵੀ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਅਹ ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੂੰ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਅਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਅਹ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਹੈ ਪੂਰਾ ਮਾਲ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਅੱਛਾ ਜੀ।
ਸਰ, ਗੱਡੀ ਕਿਹੜੀ ਸੀਗੀ?
ਇਹ ਇਕੱਲਾ ਹੀ ਸੀ?
ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜੇ ਹੈਗਾ ਜੇ ਕਲੀਅਰ ਕਰਦੇ ਆ, ਕਿਉਂਕਿ ਇਹਨਾਂ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ।
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ।
ਇੱਕ ਇੱਕ ਜਾਣਾ ਸੀ ਜਾਂ ਦੋ ਜਾਣੇ ਸੀ ਜੀ?
ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ
ਕੋਈ ਪਹਿਰਾਵੇ ਬਾਰੇ ਵੀ ਕੁਛ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਜੇ ਜਾਂਚ ਦੇ ਵਿਸ਼ਾ ਨੇ, ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਅਹ, ਕਾਰਵਾਈ ਕਰਾਂਗੇ।
ਜਿਨ੍ਹਾਂ ਜਿਨ੍ਹਾਂ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ?
ਤੇ ਅੱਗੇ ਆਪਣੇ ਜੁਝਾਰ ਸਿੰਘ ਨਗਰ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਅਹ, ਇੱਕ ਬਾਣੇ ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ ਉਹ ਬੰਦਾ, ਉਹਨਾਂ ਦੇ ਬਾਅਦ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਵੇਗਾ।
ਠੀਕ ਹੈ, thank you, thank you.